ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਤੋਂ ਪਹਿਲਾਂ ਕਈ ਬੁਲਾਰੇ ਬਹੁਤ ਵਿਸਤਾਰ ਦੇ ਵਿੱਚ ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਸਾਂਝੀ ਕਰਕੇ ਗਏ ਨੇ। 2 ਮਿੰਟ ਥੋੜ੍ਹੀ ਸ਼ਾਂਤੀ ਬਖਸ਼ਿਓ ਜੀ, ਬਸ ਆਪਾਂ ਬਾਹਲਾ ਲੰਬਾ ਚੌੜਾ ਨਹੀਂ ਲੈ ਕੇ ਜਾਂਦੇ। ਸੋ ਅੱਜ ਦਾ ਪ੍ਰੋਗਰਾਮ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ, ਉਹਦਾ ਬੇਟਾ ਆਸ਼ੀਸ਼ ਮਿਸ਼ਰਾ ਟੈਣੀ, ਉਹਦੇ ਵੱਲੋਂ ਥਾਰ ਗੱਡੀ ਜਿਹੜੀ ਆਪਣੇ ਪ੍ਰਦਰਸ਼ਨਾਂ 'ਚੋਂ ਆ ਰਹੇ ਕਿਸਾਨਾਂ ਦੇ ਉੱਪਰ ਚੜ੍ਹਾਈ ਗਈ, ਜਿਹਦੇ 'ਚ ਚਾਰ ਆਪਣੇ ਕਿਸਾਨ ਉਹ ਸ਼ਹੀਦ ਹੋਏ ਨੇ, ਨਾਲ ਇੱਕ ਪੱਤਰਕਾਰ ਸਾਥੀ ਉਹ ਵੀ ਸ਼ਹੀਦ ਹੋਇਆ। ਸੋ ਉਹਦਾ ਅੱਜ ਤੱਕ ਆਪਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਭਰਾਵੋ। ਉਹਦੇ ਸਬੰਧ ਦੇ ਵਿੱਚ ਨਾਲ ਹੀ ਜਿਹੜਾ ਆਪਣੇ ਦੋਏ ਫੋਰਮਾਂ ਵੱਲੋਂ ਪਿਛਲੀਆਂ ਮੰਗਾਂ ਜੋ ਪਿਛਲੇ ਅੰਦੋਲਨ ਦੇ ਦੌਰਾਨ ਰਹਿ ਗਈਆਂ ਸੀ, ਜਿਹਦੇ 'ਚ ਐਮਐਸਪੀ ਤੇ ਸਵਾਮੀਨਾਥਨ ਰਿਪੋਰਟ ਮੁੱਖ ਮੰਗਾਂ ਨੇ, ਉਹਦੇ ਸਬੰਧ ਦੇ ਵਿੱਚ ਦੋਏ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਸੋ ਇਹ ਮੋਰਚਾ ਪੰਜਾਬ ਦੇ ਬਾਰਡਰਾਂ ਦੇ ਉੱਪਰ ਚੱਲ ਰਿਹਾ ਹੈ। ਉਹਦੇ ਸਬੰਧ ਦੇ ਵਿੱਚ ਰੋਸ ਵਜੋਂ 2 ਘੰਟਿਆਂ ਲਈ ਪੂਰੇ ਭਾਰਤ ਦੇ ਵਿੱਚ, ਜਿਹਦੇ 'ਚ ਵੱਖ-ਵੱਖ ਸਟੇਟਾਂ ਤੋਂ ਹਰਿਆਣਾ, ਰਾਜਸਥਾਨ, ਯੂਪੀ, ਐਮਪੀ, ਤਮਿਲਨਾਡੂ ਸਣੇ ਪੰਜਾਬ, ਪੰਜਾਬ ਦੇ ਵਿੱਚ 35 ਤੋਂ 40 ਜਗ੍ਹਾ ਦੇ ਉੱਤੇ ਅੱਜ ਰੇਲਾਂ ਕਿਸਾਨ ਮਜ਼ਦੂਰਾਂ ਨੇ ਰੋਕੀਆਂ ਹੋਈਆਂ ਨੇ। ਸੋ ਇਹ ਆਪਣੀਆਂ ਮੰਗਾਂ ਨੇ, ਕਿਉਂਕਿ ਜਿਹੜੀ ਸਭ ਤੋਂ ਮੁੱਖ ਤੇ ਅਹਿਮ ਮੰਗ ਆਪਣੀ ਐਮਐਸਪੀ ਦੀ ਹੈ। ਸੋ ਭਰਾਵੋ, ਮੈਂ ਤੁਹਾਡੇ ਧਿਆਨ 'ਚ ਲਿਆ ਦਾਂ ਕਿ ਜਿਹੜੀ ਐਮਐਸਪੀ ਦੀ ਮੰਗ ਹੈ, ਆਪਾਂ ਚਾਹੁੰਦੇ ਸੀ ਕਿ ਆਪਾਂ ਨੂੰ ਆਪਣੀ ਫਸਲਾਂ ਦੇ ਉੱਪਰ ਸਰਕਾਰੀ ਰੇਟ ਦਾ ਗਾਰੰਟੀ ਕਾਨੂੰਨ ਮਿਲੇ। ਇਹ ਐਮਐਸਪੀ ਮੰਗ ਹੈ, ਕਿਉਂਕਿ ਜਿਹੜਾ ਆਪਣਾ ਕਣਕ ਤੇ ਝੋਨਾ ਵੀ ਵਿਕਦਾ ਹੈ, ਉਹ ਵੀ ਇੱਕ ਜਿਹੜਾ ਰਵਾਇਤੀ ਤੌਰ ਤੇ ਚੱਲਦਾ ਆ ਰਿਹਾ, ਉਦਾਂ ਲੈ ਰਹੇ ਨੇ, ਕੋਈ ਲੀਗਲ ਗਾਰੰਟੀ ਕਾਨੂੰਨ ਨਹੀਂ ਹੈ। ਦੂਸਰੀਆਂ ਫਸਲਾਂ ਦੇ ਉੱਪਰ ਵੀ ਕੋਈ ਗਾਰੰਟੀ ਕਾਨੂੰਨ ਨਹੀਂ। ਸੋ ਅੱਜ ਜੇ ਆਪਾਂ ਦੇਖੀਏ, ਜਿਹੜਾ ਇੱਕ ਵਪਾਰੀ ਹੈ, ਜੇ ਵਪਾਰੀ 5 ਕੁਆਂਟਲ ਆਪਦਾ ਕੱਚਾ ਮਾਲ ਪਾਉਂਦਾ ਹੈ, ਤਾਂ 2.5 ਕੁਆਂਟਲ ਉਹਦੇ ਚੋਂ ਕੱਚਾ ਮਾਲ ਚੋਂ ਜਿਹੜਾ ਉਹਦਾ ਬਣ ਕੇ ਤਿਆਰ ਹੁੰਦਾ ਮਾਲ ਨਿਕਲਦਾ ਹੈ, ਤਾਂ 2.5 ਕੁਆਂਟਲ ਵੇਚ ਕੇ ਵੀ ਉਹ ਮੁਨਾਫੇ ਦੇ ਵਿੱਚ ਹੈ। ਅੱਜ ਆਪਾਂ ਇੱਕ ਦਾਣੇ ਤੋਂ ਪੈਦਾ ਕਰਕੇ ਕੁਆਂਟਲਾਂ ਦੇ ਹਿਸਾਬ ਨਾਲ ਅਨਾਜ ਪੈਦਾ ਹੁੰਦਾ ਹੈ, ਆਪਾਂ ਉਹ ਵੇਚ ਕੇ ਵੀ ਅੱਜ ਘਾਟੇ ਦੇ ਵਿੱਚ ਹੈ, ਕਿਉਂਕਿ ਉਹਦੇ ਉੱਪਰ ਉਹਨੂੰ ਐਮਐਸਪੀ ਮਿਲਦੀ ਹੈ, ਉਹਦਾ ਸਰਕਾਰੀ ਰੇਟ ਹੈ। ਆਪਣਾ ਕੋਈ ਸਰਕਾਰੀ ਰੇਟ ਫਸਲ ਦੇ ਉੱਪਰ ਨਹੀਂ ਹੈ। ਠੀਕ ਆ, ਜ਼ਬਾਨੀ ਸਰਕਾਰ ਕਹਿ ਦਿੰਦੀ ਆ ਵੀ ਮੂੰਗੀ ਤੇ ਮੱਕੀ ਤੇ ਤੁਹਾਨੂੰ ਐਮਐਸਪੀ ਦੇਤੀ, ਜਦ ਕਿ ਵਿਕ ਕਿਤੇ ਵੀ ਨਹੀਂ ਰਹੀ।
ਇਸੇ ਕਰਕੇ ਇਹਨੂੰ ਆਪਾਂ ਐ ਵੀ ਦੇਖ ਸਕਦੇ ਹਾਂ, ਜਿਹੜੀ ਆਪਣੀ ਲੜਾਈ ਹੈ, ਇਹ ਇੱਕ ਤਰ੍ਹਾਂ ਦੀ ਕਿਸਾਨ ਵਰਸਸ ਕਾਰਪੋਰੇਟ ਦੀ ਲੜਾਈ ਹੈ, ਕਿਉਂਕਿ ਜੇ ਅੱਜ ਕਿਸਾਨ ਆਪਣੇ ਖੇਤ ਦੇ ਵਿੱਚੋਂ, ਜ਼ਮੀਨ ਦੇ ਵਿੱਚੋਂ ਅਨਾਜ ਪੈਦਾ ਕਰਕੇ ਉਹ ਮੰਡੀ ਦੇ ਵਿੱਚ ਲਿਆ ਕੇ ਵੇਚ ਰਿਹਾ ਹੈ, ਤਾਂ ਅੱਗੇ ਸਰਕਾਰ ਸਸਤਾ ਅਨਾਜ ਲੋਕਾਂ ਤੱਕ ਪਹੁੰਚਾ ਰਹੀ ਹੈ। ਜੇ ਕੱਲ੍ਹ ਨੂੰ ਕਾਰਪੋਰੇਟਾਂ ਦਾ ਕਬਜ਼ਾ ਜ਼ਮੀਨਾਂ ਦੇ ਉੱਪਰ ਹੁੰਦਾ ਹੈ, ਜ਼ਮੀਨਾਂ ਦੇ ਉੱਪਰ ਕਾਬਜ਼ ਹੁੰਦੇ ਨੇ, ਤਾਂ ਬੀਜਣ ਤੋਂ ਲੈ ਕੇ, ਵੇਚਣ ਤੋਂ ਲੈ ਕੇ ਵੱਢਣ ਤੱਕ ਉਹ ਉਹਨਾਂ ਦੇ ਹੱਥ ਦੇ ਵਿੱਚ ਹੋਣਾ ਹੈ ਅਨਾਜ। ਇਸੇ ਕਰਕੇ ਫਿਰ ਭਰਾਵੋ, ਕਿਹੜਾ ਵਰਗ ਇਹੋ ਜਿਹਾ ਹੈ ਜਿਹਦੇ ਚੁੱਲ੍ਹੇ ਨੂੰ ਇਹਦਾ ਸੇਕ ਨਹੀਂ ਲੱਗਣਾ? ਅੱਜ ਦੇਖ ਲਓ ਤੁਸੀਂ, ਜਿਹੜਾ ਤੁਹਾਨੂੰ ਆਟਾ 20-30 ਰੁਪਏ, 30 ਰੁਪਏ ਕਿਲੋ ਮਿਲ ਜਾਂਦਾ ਹੈ, ਉਹਨਾਂ ਦੇ ਮੌਲਾਂ ਦੇ ਵਿੱਚ ਜਾ ਕੇ ਦੇਖ ਲਓ, 100-100, 150-150 ਰੁਪਏ ਕਿਲੋ ਆਟਾ ਲੱਗਿਆ ਹੋਇਆ, 200-200 ਰੁਪਏ ਕਿਲੋ ਗੁੜ ਹੈ। ਇਸੇ ਕਰਕੇ ਵੱਡੀਆਂ ਮਾਰਾਂ ਆਪਣੇ ਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਪੈਣੀਆਂ ਨੇ, ਕਿਉਂਕਿ ਸਰਕਾਰ ਕਹਿੰਦੀ ਆ ਵੀ ਜੇ ਐਮਐਸਪੀ ਦਿੰਦੇ ਆ ਤਾਂ ਆਰਥਿਕ ਤੌਰ ਤੇ ਦੇਸ਼ ਨੂੰ ਨੁਕਸਾਨ ਹੋਣਾ ਹੈ। ਸੋ ਵੱਡੇ ਆਪਾਂ ਨੂੰ ਭੁਲੇਖੇ ਦੇ ਵਿੱਚ ਰੱਖਿਆ ਗਿਆ ਭਰਾਵੋ, ਕਿਉਂਕਿ ਅੱਜ ਜੇ ਚੌਲ, ਜਿਹੜਾ ਆਪਣਾ ਆਮ ਚੌਲ ਹੈ, ਪਰਮਲ ਚੌਲ ਹੈ, ਜਿਹੜਾ ਮੰਡੀਆਂ 'ਚ ਆਪਾਂ ਵੇਚਦੇ ਆ, 20-22 ਰੁਪਏ, 23 ਰੁਪਏ 'ਚ ਵਿਕ ਰਿਹਾ ਹੈ, ਤਾਂ ਉਹ ਆਪਾਂ ਨੂੰ ਆਸਾਨੀ ਨਾਲ 30-40 ਰੁਪਏ ਦੁਕਾਨਾਂ ਦੇ ਉੱਪਰੋਂ ਮਿਲ ਜਾਂਦਾ ਹੈ। ਗੱਲ ਕਰੀਏ ਜਿਹੜੀ ਬਾਸਮਤੀ ਚੌਲ ਹੈ, ਬਾਸਮਤੀ ਚੌਲ ਆਪਾਂ ਤਾਂ ਅੱਜ ਦੇ ਰੇਟ ਤੁਸੀਂ ਦੇਖ ਲਓ, 2500 ਤੋਂ 2000 ਤੋਂ ਵੀ ਨੀਚੇ ਆ ਗਏ ਬਾਸਮਤੀ ਚੌਲ ਦੇ, 1509 ਜਾਂ ਹੋਰ ਵੈਰਾਈਟੀਆਂ ਨੇ। ਸੋ 25 ਤੋਂ 20 ਰੁਪਏ ਤੋਂ ਆਪਾਂ ਤੋਂ ਲੈ ਕੇ ਚੌਲ 150-150 ਰੁਪਏ, 200-200, 250-250 ਰੁਪਏ ਕਿਲੋ ਵੇਚਿਆ ਜਾਂਦਾ ਬਾਸਮਤੀ ਚੌਲ। ਇਸ ਤਰੀਕੇ ਨਾਲ ਲੁੱਟ ਹੋਣੀ ਹੈ ਜਿਹਦੇ ਤੇ ਐਮਐਸਪੀ ਨਹੀਂ ਹੋਣੀ। ਇਸੇ ਕਰਕੇ ਆਪਾਂ ਮੰਗ ਕਰਦੇ ਹਾਂ ਕਿ ਸਾਨੂੰ ਸਾਡੀਆਂ ਫਸਲਾਂ ਦੇ ਉੱਪਰ ਐਮਐਸਪੀ ਮਿਲੇ, ਤਾਂ ਆਪਣਾ ਇਹ ਜਿਹੜਾ ਕਿਸਾਨੀ ਹੈ ਇਹ ਬਚਣੀ ਹੈ, ਤਾਂ ਇਹਦੇ 'ਚ ਸਾਰੇ ਵਰਗਾਂ ਦਾ, ਸਾਰੇ ਲੋਕਾਂ ਦਾ ਭਲਾ ਹੋਣਾ ਹੈ। ਇਸੇ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ 2 ਦਿਨਾਂ ਲਈ ਜੇ ਆਪਾਂ ਖੱਜਲ ਖਵਾਰ ਹੋ ਰਹੇ ਹਾਂ, 2 ਘੰਟਿਆਂ ਲਈ ਸੌਰੀ, ਤਾਂ ਇਹਦੇ 'ਚ ਹਰੇਕ ਵਰਗ ਦਾ ਫਾਇਦਾ ਹੈ। ਕਿਉਂਕਿ ਭਰਾਵੋ, ਅੱਗੇ ਮੰਡੀਆਂ ਦਾ ਸਮਾਂ ਵੀ ਆ ਰਿਹਾ ਹੈ, ਤੁਸੀਂ ਤਿਆਰੀ ਰੱਖਿਓ। ਐ ਪੋਲੇ ਪਤਲੇ ਹੋ ਕੇ ਨਹੀਂ ਚੱਲਣਾ ਕੰਮ, ਐ ਧੁੱਪਾਂ ਤੋਂ ਡਰ ਕੇ ਨਹੀਂ ਕੰਮ ਚੱਲਣਾ ਵੀ ਆਪਾਂ ਛਾਵੇਂ ਬਹਿ ਜਾਈਏ। ਜੇ ਤੁਸੀਂ ਫਸਲ ਵੇਚਣੀ ਹੈ, ਐਨੇ ਸੌਖੇ ਤਰੀਕੇ ਨਾਲ ਨਹੀਂ ਵਿਕਣੀ ਇਹ, ਕਿਉਂਕਿ ਅੱਗੇ ਤੁਸੀਂ ਦੇਖ ਲਿਆ ਵੀ ਸੈਲਰਾਂ ਨੇ ਹੜਤਾਲ ਕਰਤੀ, ਕਿਉਂਕਿ ਸੈਲਰਾਂ ਨੇ ਇਹ ਕਹਿਤਾ ਵੀ ਸਾਡਾ ਸਟਾਕ ਪੁਰਾਣਾ ਭਰਿਆ ਪਿਆ, ਸੈਂਟਰ ਸਰਕਾਰ ਚੱਕਣ ਨੂੰ ਤਿਆਰ ਨਹੀਂ, ਕਿਉਂਕਿ ਸੈਂਟਰ ਸਰਕਾਰ ਨੇ ਸਾਫ਼ ਜਵਾਬ ਦਿੱਤਾ ਵੀ ਸਾਨੂੰ ਚੌਲ ਦੀ ਲੋੜ ਨਹੀਂ, ਇਸੇ ਕਰਕੇ ਜਿਹੜੇ ਸੈਲਰ ਮਾਲਕ ਨੇ, ਉਹ ਕਹਿੰਦੇ ਨੇ ਬਾਈ ਨਵਾਂ ਸਟਾਕ ਅਸੀਂ ਲਾ ਕੇ ਸਾਰਾ ਸਾਡੇ ਗਲ ਪੈ ਜਾਣਾ। ਇਸੇ ਕਰਕੇ ਉਹ ਹੜਤਾਲ ਤੇ ਵਾਗੇ, ਕਿਉਂਕਿ ਸਰਕਾਰ, ਸੈਂਟਰ ਸਰਕਾਰ ਚਾਹੁੰਦੀ ਹੈ ਵੀ ਤੁਹਾਡਾ ਅਨਾਜ ਰੁਲੇ, ਤੁਸੀਂ ਸੜਕਾਂ ਦੇ ਉੱਪਰ ਆਓ। ਸੈਂਟਰ ਸਰਕਾਰ ਚਾਹੁੰਦੀ ਆ ਵੀ ਪੰਜਾਬ ਸਰਕਾਰ ਨਾਲ ਗੁੱਥਮ ਗੁੱਥੀ ਹੋ, ਕਿਉਂਕਿ ਪੰਜਾਬ ਸਰਕਾਰ ਦੀ ਵੀ ਵੱਡੀ ਨਲਾਇਕੀ ਹੈ। ਪੰਜਾਬ ਸਰਕਾਰ ਇਹ ਪ੍ਰਬੰਧ ਕਰਨ 'ਚ ਫੇਲ ਰਹੀ ਹੈ। ਇੱਥੋਂ ਆਪਾਂ ਅੱਜ ਇਹ ਬੇਨਤੀ ਕਰਦੇ ਹਾਂ, ਇਹ ਚੇਤਾਵਨੀ ਵੀ ਦਿੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਧਿਆਨ ਦੇਵੇ, ਕਿਉਂਕਿ ਮੰਡੀਆਂ ਦੇ ਵਿੱਚ ਝੋਨਾ ਆ ਗਿਆ, 1 ਤਰੀਕ ਤੋਂ ਬੋਲੀ ਚੱਲਣੀ ਚਾਹੀਦੀ ਸੀ। ਸੋ ਹੜਤਾਲਾਂ ਚੱਲ ਰਹੀਆਂ ਨੇ 1 ਤਰੀਕ ਤੋਂ। ਸੋ ਧਿਆਨ ਦੇਵੇ, ਜੇ 2-4 ਦਿਨਾਂ ਦੇ ਅੰਦਰ ਅੰਦਰ ਸਾਡੇ ਕਿਸਾਨਾਂ ਦਾ ਝੋਨਾ ਸਮੇਂ ਸਿਰ, ਜਿਹੜਾ ਤੁਸੀਂ ਨਮੀ ਦਾ ਕੱਟ ਇੱਕ ਨਵਾਂ ਲਾਉਣ ਲੱਗਿਆ ਵੀ ਮੋਇਸਚਰ ਇੰਨਾ ਇਹਦੇ 'ਚ, ਉਹ ਕੱਟ ਨਹੀਂ ਅਸੀਂ ਲੱਗਣ ਦੇਣਾ। ਸਮੇਂ ਸਿਰ ਸਾਡਾ ਝੋਨਾ ਮੰਡੀਆਂ 'ਚ ਖਰੀਦਿਆ ਜਾਵੇ, ਚੱਕਿਆ ਜਾਵੇ ਤੇ ਪੇਮੈਂਟਾਂ ਸਮੇਂ ਸਿਰ ਸਾਡੇ ਖਾਤਿਆਂ ਦੇ ਵਿੱਚ ਆਉਣੀਆਂ ਚਾਹੀਦੀਆਂ ਨੇ। ਨਹੀਂ ਵੱਡੇ ਸੰਘਰਸ਼ ਇਹ ਦੋਏ ਫੋਰਮਾਂ ਵੱਲੋਂ ਤੈਅ ਹੋ ਗਏ। ਵੱਡੇ ਸੰਘਰਸ਼ਾਂ ਲਈ ਤੁਸੀਂ ਵੀ ਭਰਾਵੋ ਤਿਆਰ ਰਹੋ। ਵੱਡੇ ਸੰਘਰਸ਼ ਆਪਾਂ ਨੂੰ ਆਪਣੀ ਫਸਲ ਵੇਚਣ ਖਾਤਰ ਉਲੀਕਣੇ ਪੈਣਗੇ। ਸੋ ਨਾਲ ਹੀ ਮੈਂ ਗੱਲ ਕਰਨੀ ਚਾਹਣਾ, ਹੁਣ ਦੇ ਹਾਲਾਤ ਨੇ ਜਿਹੜੇ ਚੋਣਾਂ ਦੇ ਚੱਲ ਰਹੇ ਨੇ, ਥੋੜੀ ਜਿਹੀ ਗੱਲ ਕਰਕੇ ਮੈਂ ਆਪਣੀ ਗੱਲ ਸਮਾਪਤ ਕਰਨੀ ਚਾਹਣਾ, ਕਿਉਂਕਿ ਭਰਾਵੋ ਹਜੇ ਤੱਕ ਆਪਾਂ ਇਹ ਚੀਜ਼ ਦੇ ਭੁਲੇਖੇ 'ਚ ਆ, ਪੰਚੀ ਸਰਪੰਚੀ 'ਚ ਆਪਾਂ ਭੱਜੇ ਫਿਰਦੇ ਆ, ਕਿਤੇ ਕਾਗਜ਼ ਭਰਾਉਂਦੇ ਫਿਰਦੇ ਆ, ਕਿਤੇ ਸਪੋਰਟ ਕਰਦੇ ਫਿਰਦੇ ਆ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਪੰਚੀ ਸਰਪੰਚੀ ਹੈ ਬਿਲਕੁਲ ਆਪਣੀ ਲਾਈਨ ਤੋਂ ਉਲਟ ਲਾਈਨ ਹੈ। ਜਿਵੇਂ ਆਪਾਂ ਕਹਿ ਸਕਦੇ ਹਾਂ, ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹਣਾ ਵੀ ਜਿਵੇਂ ਜਥੇਬੰਦੀਆਂ ਦੇ ਜਿਹੜੀਆਂ ਜੜ੍ਹਾਂ ਨੇ, ਜਿਹੜੇ ਮੁੱਢ ਨੇ ਜਥੇਬੰਦੀਆਂ ਦੇ, ਉਹ ਪਿੰਡ ਇਕਾਈਆਂ ਨੇ। ਐਸੇ ਤਰ੍ਹਾਂ ਇਹ ਸੱਤਾਧਾਰੀ ਪਾਰਟੀਆਂ ਦੇ ਇਹਨਾਂ ਦੇ ਜਿਹੜੇ ਮੁੱਢ ਨੇ, ਜੜ੍ਹਾਂ ਨੇ, ਉਹ ਪੰਚਾਇਤਾਂ ਨੇ। ਪੰਚਾਇਤਾਂ ਤੋਂ ਇਹ ਕੰਮ ਸ਼ੁਰੂ ਹੁੰਦਾ ਹੈ। ਕਿਉਂਕਿ ਮੈਂ ਤੁਹਾਨੂੰ ਇੱਕ ਉਦਾਹਰਨ ਵੀ ਦੇਣੀ ਚਾਹੁੰਦਾ ਕਿ ਨਾਭੇ ਬਲਾਕ ਦਾ ਇੱਕ ਪਿੰਡ ਹੈ ਕਕਰਾਲਾ, ਉਹਦੇ ਵਿੱਚ ਇਹਨਾਂ ਦੀ ਸ਼ਾਮਲਾਟ ਦੇ ਵਿੱਚ ਗੈਸ ਪਲਾਂਟ ਲੱਗ ਰਿਹਾ, ਬਾਇਓ ਗੈਸ ਪਲਾਂਟ, ਜਿਹੜੇ ਹੋਰ ਵੀ ਵੱਖ-ਵੱਖ ਲੱਗਣੇ ਨੇ। ਸੋ ਉਹਦੇ 'ਚ ਧੱਕੇ ਨਾਲ ਸਰਕਾਰ ਨੇ ਪੰਚਾਇਤ ਤੋਂ ਮਨਜ਼ੂਰੀ ਲਈ ਹੈਗੀ ਕਿ ਸ਼ਾਮਲਾਟ ਸਾਨੂੰ ਦੇ ਦਿਓ। ਉਹ ਬੋਲੀ ਤੇ ਨਹੀਂ ਚੜੀ ਸ਼ਾਮਲਾਟ। ਅੱਜ ਜਿਹੜੀ ਇਹਨਾਂ ਦੀ ਚੁਣੀ ਹੋਈ, ਚਾਵਾਂ ਨਾਲ ਚੁਣੀ ਹੋਈ ਪੰਚਾਇਤ ਹੈ, ਉਹ ਸਰਕਾਰ ਦੇ ਪੱਖ ਦੀ ਹੋਈ ਖੜੀ ਹੈ ਭਰਾਵੋ, ਸਰਕਾਰ ਦੇ ਪੱਖ ਦੀ। ਇਸੇ ਕਰਕੇ ਹੋਰ ਵੀ ਜਦੋਂ ਤੁਹਾਡੀ ਕੋਈ ਜ਼ਮੀਨੀ ਲੜਾਈ ਆਊ, ਕੋਈ ਹੋਰ ਕਿਸੇ ਤਰ੍ਹਾਂ ਦੀ ਲੜਾਈ ਆਊ, ਤੁਸੀਂ ਪਰਤਿਆ ਕੇ ਦੇਖ ਲਿਓ, ਇਹ ਸੰਘਰਸ਼ ਕਰਨ ਵਾਲੇ ਲੋਕ ਤੁਹਾਡੇ ਮੂਹਰੇ ਹੋਣਗੇ। ਜਿਹੜੇ ਤੁਹਾਡੇ ਅੱਜ ਪੰਚ ਸਰਪੰਚਾਂ ਦੇ ਗੈਲ ਤੁਸੀਂ ਚੌੜੇ ਹੋ ਕੇ ਫਿਰਦੇ ਹੋ ਨਾ, ਇਹ ਸਰਕਾਰ ਦੇ ਨਾਲ ਖੜੇ ਹੋਣਗੇ, ਸਰਕਾਰ ਦੇ ਨਾਲ, ਕਿਉਂਕਿ ਉਹਨਾਂ ਦਾ ਅਦਾਰਾ ਇਹ। ਭੁਲੇਖੇ 'ਚ ਨਾ ਰਹਿਓ ਵੀ ਤੁਹਾਡਾ ਭਲਾ ਕਰ ਦੇਣਗੇ। ਆਹ ਪਰਾਲੀ ਵਾਲੇ ਮਸਲੇ ਤੇ ਵੀ ਜੇ ਤੁਹਾਡੀਆਂ ਮੁਖਬਰੀਆਂ ਹੋਣਗੀਆਂ ਤਾਂ ਪੰਚਾਇਤਾਂ ਨੂੰ ਪੁੱਛਿਆ ਜਾਊਗਾ, ਉਹ ਪੰਚਾਇਤਾਂ ਦੇ ਰਾਹੀਂ ਗੱਲਾਂ ਬਾਤਾਂ ਸਰਕਾਰ ਤੱਕ ਪਹੁੰਚਣਗੀਆਂ।
ਵੀ ਕਿਹੜੇ ਪਿੰਡ ਦੇ ਵਿੱਚ ਕਿਹੜੇ ਬੰਦੇ ਨੇ ਅੱਗ ਲਾਈ ਹੈ, ਕਿਉਂਕਿ ਆਪਣਾ ਕੋਈ ਸ਼ੌਂਕ ਨਹੀਂ ਰਹੇ। ਇਹਦੇ ਤੇ ਵੀ ਆਪਾਂ ਲੰਬੀ ਗੱਲ ਨਹੀਂ ਲੈਣਾ ਚਾਹੁੰਦੇ, ਕਿਉਂਕਿ ਬਹੁਤ ਲੰਬੀ ਗੱਲ ਇਹਦੇ ਤੇ ਕਰੀ ਜਾ ਸਕਦੀ ਹੈ। ਸੋ ਕਿਉਂਕਿ ਗ੍ਰੀਨ ਟ੍ਰਿਬਿਊਨਲ ਹੈ, ਉਹਨਾਂ ਵੱਲੋਂ ਪੰਜਾਬ ਤੇ ਸੈਂਟਰ ਸਰਕਾਰ ਨੂੰ ਹਦਾਇਤਾਂ ਨੇ ਵੀ ਤੁਸੀਂ ਪ੍ਰਬੰਧ ਕਰਕੇ ਦੇਣਾ ਪਰਾਲੀ ਦਾ, ਜਿਹਦੇ ਸਰਕਾਰ ਬਿਲਕੁਲ ਫੇਲ ਰਹੀ ਆ। ਸੋ ਇਸੇ ਕਰਕੇ ਆਪਣੀ ਮਜਬੂਰੀ ਬਣ ਜੂ। ਸੋ ਸੈਕਟਰੀ ਸਾਹਿਬ ਆ ਗਏ, ਸੋ ਮੈਂ ਗੱਲ ਜ਼ਿਆਦਾ ਲੰਬੀ ਨਹੀਂ ਲੈਣਾ ਚਾਹੁੰਦਾ। ਸੋ ਧਿਆਨ ਦਿਓ ਵੀ ਆਪਣੇ ਝੋਨੇ ਤੇ ਵੀ ਵੱਡਾ ਸੰਘਰਸ਼ ਆਪਾਂ ਨੇ ਵਿੱਢਣਾ, ਜਿਹੜੇ ਦੋਏ ਫਾਰਮਾਂ ਵੱਲੋਂ ਉਲੀਕਿਆ ਗਿਆ। ਜੇ ਨਾ ਆਪਣਾ ਵਿਕੇ, ਇਹਦੇ ਲਈ ਤਿਆਰ ਰਹੋ। ਸੋ ਇੰਨੀਆਂ ਗੱਲਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।